ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ Patiala Shahi Pagg, ਜਿਹਦਾ ਆਪਾਂ ਪਹਿਲਾਂ ਲੜ ਲਗਾਵਾਂ ਸਿਰ ਦੇ ਸੈਂਟਰ 'ਚ ਰੱਖ ਕੇ ਇਹ ਲੜ ਨੂੰ ਦੋਵਾਂ ਮੁੜ ਕੇ ਲੜ ਨੂੰ ਸਾਫ਼ ਕਰਕੇ, ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਲੜ ਚੰਗੀ ਤਰ੍ਹਾਂ ਸੈੱਟ ਕਰ, ਜਿਹੜਾ ਆਪਾਂ ਗਲਾ ਲਗਾਉਂਗੇ ਬੰਦ ਪਾਸਾ ਉੱਤੇ, ਖੁੱਲ੍ਹਾ ਪਾਸਾ ਥੱਲੇ ਰੱਖਾਂਗੇ ਜੀ। ਖੁੱਲ੍ਹਾ ਥੱਲੇ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਹਨੂੰ ਫਰੰਟ ਵਾਲੀ ਨੂੰ ਫੋਲਡ ਕਰਾਂਗੇ ਜੀ। ਫੋਲਡ ਕਰਨ ਤੋਂ ਬਾਅਦ ਫੋਲਡ ਕਰਾਂਗੇ ਜੀ। ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਬਾਜ ਫੇਰ ਕੇ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਲਗਾ ਕੇ ਜਿਹੜਾ ਆਪਾਂ ਗਲਾ ਲਗਾ ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸਾ ਉੱਤੇ, ਖੁੱਲ੍ਹਾ ਪਾਸਾ ਥੱਲੇ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਸ ਨੂੰ ਫਰੰਟ ਵੱਲ ਨੂੰ ਇੱਕ ਵਾਰ ਫੋਲਡ ਕਰਾਂਗੇ ਜੀ। ਫੋਲਡ ਕਰਨ ਤੋਂ ਬਾਅਦ ਲੜ ਨੂੰ ਫੋਲਡ ਕਰਾਂਗੇ ਜੀ। ਫੋਲਡ ਕਰਕੇ ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਇਸ ਵਿੱਚ ਵਾਲ ਜਿੰਨੇ ਵੀ ਵਾਲ ਹੋਣਗੇ ਆਪਾਂ ਕੱਢ ਲੈਣੇ ਆ ਜੀ। ਉਹ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਜੀ। ਜਿਹੜਾ ਆਪਾਂ ਪੱਗ ਦੀ ਗੱਲ ਕਰੀਏ, ਪੱਗ ਦੀ ਲੈਂਥ ਹੈਗੀ 7.5 ਮੀਟਰ। ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਜਿਹੜਾ ਆਪਾਂ ਲੜ ਲਗਾਵਾਂਗੇ, ਬੰਦ ਪਾਸਾ ਉੱਤੇ, ਖੁੱਲ੍ਹਾ ਪਾਸਾ ਥੱਲੇ ਰੱਖਾਂਗੇ ਜੀ। ਇਸ ਨੂੰ ਅੱਖ ਤੋਂ ਥੱਲੇ ਦਾ ਖਿੱਚ ਕੇ ਇਸ ਨੂੰ ਫੋਲਡ ਕਰਾਂਗੇ ਜੀ। ਫੋਲਡ ਕਰਨ ਤੋਂ ਬਾਅਦ ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰਾਂਗੇ ਜੀ। ਫੋਲਡ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਵਲ ਕੱਢ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਵਲ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਵਾਂਗੇ ਜੀ, ਬੰਦ ਪਾਸਾ ਉੱਤੇ, ਖੁੱਲ੍ਹਾ ਪਾਸਾ ਰੱਖਾਂਗੇ ਜੀ। ਖੁੱਲ੍ਹਾ ਪਾਸਾ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਹਨੂੰ ਜਿੰਨੇ ਇਹ ਲੜ ਨੂੰ ਆਪਾਂ ਅੱਖ ਤੋਂ ਥੱਲੇ ਖਿੱਚ ਕੇ ਖਿੱਚਾਂਗੇ ਜੀ। ਖਿੱਚਣ ਤੋਂ ਬਾਅਦ ਇਹ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰਕੇ ਇਹ ਲੜ ਨੂੰ ਆਪਾਂ ਸਾਫ਼ ਕਰਕੇ ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਸਾਫ਼ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ।
ਇਸ ਦੇ ਵਿੱਚ ਕੋਈ ਵੀ ਆਪਾਂ ਵਲ ਨਹੀਂ ਪਾਵਾਂਗੇ ਜੀ, ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹਨੇ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ ਅਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਸਾਡੇ ਪੇਜ ਅਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ, ਬੰਦ ਪਾਸਾ ਉੱਤੇ ਖੁੱਲ੍ਹਾ ਪਾਸਾ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਹ ਲੜ ਦੇ ਵਿੱਚ ਜਿੰਨੇ ਆਪਣੇ ਤੋਂ ਵਾਲ ਹੋਣਗੇ ਆਪਾਂ ਕੱਢ ਲੈਣੇ ਆ ਜੀ। ਕੱਢਣ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਵਾਲ ਕੱਢ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਵਾਲ ਕੱਢ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਵਾਲ ਕੱਢ ਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਫਰੰਟ ਵਾਲੀ ਨੂੰ ਫੋਲਡ ਕਰਾਂਗੇ ਜੀ ਇੱਕ ਵਾਰ। ਫੋਲਡ ਕਰਨ ਤੋਂ ਬਾਅਦ ਉੱਤੋਂ ਦੱਬ ਕੇ ਇਹ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸੈੱਟ ਕਰਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਆਪਾਂ ਸੈੱਟ ਕਰਾਂਗੇ ਜੀ। ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ ਜੀ, ਉਹ ਸਿਰ ਦੇ ਨੱਕ ਦੀ ਸੇਧ 'ਚ ਸਿਰ ਦੇ ਸੈਂਟਰ 'ਚ ਲਗਾਵਾਂਗੇ ਜੀ। ਜਿਹੜਾ ਕਲਗੀ ਲੜ ਲਗਾਉਣ ਤੋਂ ਬਾਅਦ ਬੰਦ ਬਸ ਇਹਨੂੰ ਥੱਲੇ ਵਾਲਾ ਪਾਸਾ ਉੱਤੇ ਨੂੰ, ਉੱਤੇ ਵਾਲਾ ਪਾਸਾ ਥੱਲੇ ਨੂੰ ਲਿਜਾ ਕੇ ਇਹਨੂੰ ਪੂਣੀ ਪੂਣੀ ਕਰਕੇ ਲੜ ਨੂੰ ਸੈੱਟ ਕਰਕੇ ਇਸ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਵਲ ਕੱਢ ਕੇ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਕਲਗੀ ਲੜ ਦੇ ਜਿੰਨੇ ਵਲ ਪੈਂਦੇ ਹੋਣਗੇ ਪਾ ਕੇ ਲੜ ਨੂੰ ਆਪਾਂ ਉੱਥੇ ਦੱਬ ਦੇਵਾਂਗੇ ਜੀ। ਜੇ ਲੜ ਕਿਸੇ ਵੀਰ ਦਾ ਵੱਡਾ ਜਾਂਦਾ ਹੋ ਜਾਂਦਾ ਹੈ ਤਾਂ ਲੜ ਦੋ ਜਾਂ ਤਿੰਨ ਪੱਗ ਲਗਾ ਸਕਦਾ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਪਟਿਆਲਾ ਦੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਬਾਕੀ ਤਾਂ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਜਿਹੜਾ ਆਪਾਂ ਸਿਰ ਢੱਕਾਂਗੇ ਦੋਵਾਂ ਪਾਸਿਆਂ ਨੂੰ, ਚਾਰਾਂ ਪਾਸੇ ਨੂੰ ਫੈਲਾ ਕੇ ਫਰੰਟ ਤੋਂ ਦੱਬ ਕੇ ਚਾਰਾਂ ਪਾਸੇ ਨੂੰ ਫੈਲਾ ਕੇ ਬਾਜ ਜਾਂ ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਤੁਸੀਂ ਸਿਰ ਕਵਰ ਕਰ ਸਕਦੇ ਹੋ। ਸਿਰ ਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰਾਂਗੇ ਜੀ। ਕਵਰ ਕਰਨ ਤੋਂ ਬਾਅਦ ਕਵਰ ਕਰਨ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਾਂਗੇ ਜੀ। ਇਹ ਲੜ ਨੂੰ ਵਿੱਚ ਆਪਾਂ ਇਹ ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਤੁਸੀਂ ਸਿਰ ਨੂੰ ਕਵਰ ਕਰ ਸਕਦੇ ਹੋ। ਆਪਾਂ ਬਰੀਕੀ ਦੇ ਨਾਲ ਇਸ ਵਿੱਚ ਸਾਰੇ ਲੜਾਂ 'ਚ ਵਲ ਕੱਢਾਂਗੇ ਜੀ। ਵਲ ਕੱਢਣ ਤੋਂ ਬਾਅਦ ਪੇਚਾਂ ਵਾਲੀ ਜਿੱਧਰ ਸੱਜੀ ਸਾਈਡ ਆਪਾਂ ਸਫਾਈ ਕਰਾਂਗੇ ਜੀ। ਸਫਾਈ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਿਰ ਕਵਰ ਕਰਾਂਗੇ ਜੀ। ਸਿਰ ਕਵਰ ਕਰਨ ਤੋਂ ਬਾਅਦ ਆਪਾਂ ਲੜਾਂ ਦੀ ਸਫਾਈ ਕਰਾਂਗੇ ਜੀ। ਲੜਾਂ ਦੀ ਸਫਾਈ ਕਰਨ ਤੋਂ ਬਾਅਦ ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਆਖਰੀ ਲੜਾਂ ਨੂੰ ਖੋਲ੍ਹਾਂਗੇ ਜੀ। ਖੋਲ੍ਹ ਤੋਂ ਇੱਕ ਵਾਰ ਦੋਨਾਂ ਪਾਸੇ ਬਰਾਬਰ ਦੱਬ ਕੇ ਲੜ ਨੂੰ ਪਿੱਛੇ ਸੈੱਟ ਕਰਕੇ ਲਗਾ ਦੇਵਾਂਗੇ ਜੀ। ਫਰੰਟ 'ਤੇ ਦੱਬ ਕੇ ਲੜ ਲਗਾ ਦੇਵਾਂਗੇ ਜੀ। ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਦੇਖਾਂਗੇ ਸਿਰ ਨੰਗਾ ਤਾਂ ਨਹੀਂ ਹੈਗਾ ਜੀ। ਫਿਰ ਸਾਰੇ ਪੇਚਾਂ ਵਾਲੀ ਸਾਈਡ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਕੱਢਾਂਗੇ ਜੀ। ਵਲ ਕੱਢਣ ਤੋਂ ਬਾਅਦ ਬਾਕੀ ਆਪਾਂ ਪੱਗ ਦੀ ਸੈਟਿੰਗ ਕਰ ਲੈਣੀ ਹੈ ਜੀ। ਵੀਡੀਓ ਪਸੰਦ ਆਉਣ 'ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਫਿਰ ਬਾਕੀ ਆਪਾਂ ਪੱਗ ਦੀ ਸੈਟਿੰਗ ਕਰੀ ਜਾਣੀ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸਾਰੇ ਲੜਾਂ ਨੂੰ ਆਪਾਂ ਸਾਫ਼ ਕਰਾਂਗੇ ਜੀ। ਇਸ ਵਿੱਚ ਕੋਈ ਵਲ ਨਾ ਰਹੇ। ਇਹਨਾਂ ਨੂੰ ਵਿੱਚ ਫਰੰਟ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਇੱਕ ਫਾਸਲਾ ਬਰਾਬਰ ਰੱਖਾਂਗੇ ਜੀ। ਫਾਸਲਾ ਬਰਾਬਰ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਲੜਾਂ ਦੇ ਵਿੱਚ ਬਾਜ ਫੇਰਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹ ਲੜ ਦੇ ਵਿੱਚ ਜਿੰਨੇ ਵੀ ਵਾਲ ਹੋਣਗੇ ਆਪਾਂ ਕੱਢ ਲੈਣੇ ਆ ਜੀ। ਜਿੰਨੇ ਵੀ ਵਾਲ ਆਪਣੇ ਤੋਂ ਵਾਲ ਹੋਣਗੇ ਆਪਾਂ ਕੱਢ ਲੈਣੇ ਆ ਜੀ। ਕੱਢਣ ਤੋਂ ਬਾਅਦ ਇਹ ਲੜ ਨੂੰ ਆਪਾਂ ਦੱਬਾਂਗੇ ਜੀ। ਆਪਾਂ ਚੰਗੀ ਤਰ੍ਹਾਂ ਆਪਾਂ ਸਿਰ ਕਵਰ ਕਰਾਂਗੇ, ਸਾਰੇ ਲੜਾਂ 'ਚ ਆਪਾਂ ਬਾਜ ਫੇਰਾਂਗੇ ਚੰਗੀ ਤਰ੍ਹਾਂ ਨਾਲ। ਇਸ ਨੂੰ ਆਪਾਂ ਸੈਟਿੰਗ ਕਰ ਲੈਣੀ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।